ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਜਲਵਾਨ। Punjab ਯੂਨੀਵਰਸਿਟੀ ਦੇ ਵਿਚਕਾਰ ਜੇ ਹੈ Member of Parliament Doctor Vikramjit Singh Sahney ਨੇ 2 ਦਿਨਾਂ ਦਾ ਪ੍ਰੋਗਰਾਮ ਰੱਖਿਆ। ਸਰ, ਇਹ ਹਮੇਸ਼ਾ ਤੁਸੀਂ, ਅਸੀਂ ਪਹਿਲੇ ਵੀ ਦੇਖਿਆ, ਤੁਸੀਂ ਪਹਿਲੇ ਵੀ ਪਹਿਲ ਕੀਤੀ ਹੈ punjab ਦੀ ਬਿਹਤਰੀ ਲਈ। ਹੁਣ 2047 ਦੇ ਵਿਜ਼ਨ ਦੇ ਲਈ ਕੀ ਕੁਝ ਸੈਸ਼ਨ ਦੇ ਵਿਚਕਾਰ ਰਹਿਣਾ ਦੋ?
ਅੱਜ ਮੇਰੇ ਨਾਲ ਕੈਬਨਿਟ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਮੇਰੇ ਨਾਲ ਨੇ, ਐਗਰੀਕਲਚਰ ਮਿਨਿਸਟਰ, ਕਿਉਂਕਿ ਸਾਡਾ ਹੁਣ ਐਗਰੀਕਲਚਰ ਤੇ ਸੈਸ਼ਨ ਹੈ। ਇਹ ਅਸੀਂ 2 ਦਿਨ ਦੀ ਜਿਹੜਾ ਬ੍ਰੇਨਸਟਾਰਮਿੰਗ, ਚਿੰਤਨ ਸਮਰ, ਚਿੰਤਨ ਬੈਠਕ ਕਹਿ ਲਓ, punjab ਸਰਕਾਰ ਦੇ ਨਾਲ ਮਿਲ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਿਹੜੀ ਸਰਕਾਰ ਹੈ, ਉਹ ਕਿਸ ਤਰ੍ਹਾਂ ਦਾ ਸਾਡਾ ਵਿਜ਼ਨ ਹੋਣਾ ਚਾਹੀਦਾ ਹੈ। ਅਸੀਂ ਰੂਟੀਨ ਦੇ ਕੰਮਾਂ ਚੋਂ ਬਾਹਰ ਨਿਕਲ ਕੇ ਇੱਥੇ 2 ਦਿਨ ਦੇ ਵਿੱਚ ਜਿਹੜੀ ਹੈ, ਅੱਜ ਸਵੇਰੇ ਰਾਘਵ ਚੱਢਾ ਜੀ ਨੇ ਉਹਦਾ ਉਦਘਾਟਨ ਕੀਤਾ, ਹਰਪਾਲ ਚੀਮਾ ਜੀ ਨੇ ਫਾਈਨੈਂਸ ਤੇ ਦੱਸਿਆ ਸਾਡੀਆਂ ਕੀ ਔਕੜਾਂ ਨੇ, punjab ਕਿਹੜੇ ਵਿੱਤੀ ਸੰਕਟ ਚੋਂ ਗੁਜ਼ਰ ਰਿਹਾ ਹੈ, ਕਿਵੇਂ ਸਾਡਾ ਇਹਦਾ ਹੱਲ ਹੋ ਸਕਦਾ। ਫਿਰ ਗਵਰਨੈਂਸ ਤੇ ਇੱਕ ਬਹੁਤ ਵੱਡਾ ਇਸ਼ੂ ਸੀ। ਹੁਣ ਅਸੀਂ ਐਗਰੀਕਲਚਰ ਤੇ ਜਿਹੜੀ ਨਵੀਂ ਐਗਰੀਕਲਚਰ ਪਾਲਿਸੀ punjab ਸਰਕਾਰ ਲਿਆਈ ਹੈ, ਉਹਦੇ ਤੇ ਐਗਰੀਕਲਚਰ ਐਕਸਪਰਟ 8 ਸਾਡੇ ਕੋਲ ਆਏ ਹੋਏ ਨੇ। ਉਸ ਪ੍ਰੋਗਰਾਮ ਦੀ ਪ੍ਰਧਾਨਗੀ ਖੁੱਡੀਆਂ ਸਾਹਿਬ ਕਰ ਰਹੇ ਹੈ ਕਿ ਵੀ ਜੋ MSP ਦੀ ਪ੍ਰੋਬਲਮ ਹੈ, ਕਿਸਾਨ ਸਾਡਾ ਸੜਕ ਤੇ ਹੈ, ਉਹ ਦਬਿਆ ਹੈ ਕਿਤੇ ਨਾ ਕਿਤੇ ਡੈਟ ਦੇ ਅੰਦਰ। ਔਰ ਜੇ ਆਪਾਂ ਕਹਿੰਦੇ ਆ, ਕਹਿਣਾ ਬਹੁਤ ਆਸਾਨ ਹੈ, ਝੋਨਾ ਨਾ ਲਾਓ, PR 126 ਲਾ ਲਓ, ਫੋਰਟੀਫਾਈਡ ਬਣਾ ਲਓ, ਲੇਕਿਨ ਤੁਸੀਂ ਦੇਖਿਆ ਐਤਕੀ ਕਿੰਨੇ ਮਸਲੇ ਆ ਗਏ PR 126 40, ਉਹ ਸਾਰੀਆਂ ਹੁਣ ਚਰਚਾ ਹੋਣਗੀਆਂ। ਜੇ ਕ੍ਰੌਪ ਰੋਟੇਸ਼ਨ ਆਪਾਂ ਮਿਲਟ ਉਗਾਉਣੀ ਹੈ, ਉਹਦੇ ਲਈ ਉਹਨਾਂ ਨੂੰ ਕੋਈ MSP ਚਾਹੀਦੀ ਹੈ। ਜੇ ਫਰੂਟ ਵੈਜੀਟੇਬਲ ਉਗਾਉਣੇ ਹੈ, ਮੱਕਾ ਹੈ, ਬਾਜਰਾ ਹੈ, ਜਵਾਰ ਹੈ, ਉਹ ਤਾਂ ਹੀ ਕਿਸਾਨ ਉਗਾਏਗਾ ਨਾ, ਉਹਨੂੰ ਉਹਦੀ ਕੋਈ ਬਾਂਹ ਫੜੇ, ਉਹ ਸੈਂਟਰ ਗਵਰਨਮੈਂਟ ਲਿਆਏ, ਕੋਈ ਸਟੇਟ ਦੇ ਨਾਲ ਮਿਲ ਕੇ। ਸਟਬਲ ਬਰਨਿੰਗ ਦੀ ਪ੍ਰੋਬਲਮ ਹੈ, ਉਹ ਇਕੱਲਾ punjab ਕੁਛ ਨਹੀਂ ਕਰ ਸਕਦਾ, ਸੈਂਟਰ ਬਾਂਹ ਨਹੀਂ ਫੜ ਰਿਹਾ। ਮੈਂ ਵਾਰ-ਵਾਰ ਪਾਰਲੀਮੈਂਟ 'ਚ ਬੋਲਿਆ ਵੀ ਇਹ punjab ਦੀ ਸਮੱਸਿਆ ਨਹੀਂ ਹੈ। ਅਸੀਂ ਤੇ punjab ਸਰਕਾਰ ਤੇ ਜਿੰਨੇ ਬੇਲਰ, ਹੈਪੀ ਸੀਡਰ ਦੇ ਰਹੀ ਹੈ, ਲੇਕਿਨ ਉਹ ਚਾਹੀਦੇ ਕਿਉਂਕਿ ਡਿਮਾਂਡ ਬਹੁਤ ਉਹਦੇ 'ਚ ਦਿੱਲੀ, punjab, ਹਰਿਆਣਾ ਮਿਲ ਕੇ ਕਰਨ। ਇੱਦਾਂ ਐਗਰੀਕਲਚਰ ਦੇ ਨਾਲ ਜਿਹੜਾ ਇਹ ਸਾਡਾ ਪਾਣੀ ਦਾ ਕੰਜ਼ੰਪਸ਼ਨ, ਉਹ ਆਪ ਕੇਂਦਰ ਸਰਕਾਰ ਕਹਿ ਰਹੀ ਹੈ ਭਾਰਤ ਦੇ ਸਭ ਤੋਂ ਜ਼ਿਆਦਾ ਜਿਹੜਾ ਪ੍ਰਦੂਸ਼ਿਤ ਆਰਸੈਨਿਕ ਲੈਵਲ ਹੈ ਉਹ punjab ਦੇ ਪਾਣੀ 'ਚ ਹੈ, ਉਹ ਪਰ ਅਟਲ ਯੋਜਨਾ ਦੇ ਅੰਡਰ ਪੈਸੇ ਨਹੀਂ ਦਿੰਦੇ। ਉਹ ਅਸੀਂ ਉੱਥੇ ਉਹਨਾਂ ਨੂੰ।
ਸਰ, ਕੇਂਦਰ ਦੇ ਨਾਲ ਫੰਡਸ ਨੂੰ ਲੈ ਕੇ ਜੋ ਸਥਿਤੀ ਬਣੀ ਹੋਈ ਹੈ, ਜੋ ਕੱਸਾ ਬਣਿਆ ਹੋਇਆ ਹੈ, ਇਹ ਕਦ ਖੁੱਲੇਗਾ ਤੇ ਇਸ ਦੇ ਲਈ ਕੀ punjab
ਅਸੀਂ ਚੀਫ ਮਿਨਿਸਟਰ ਸਾਹਿਬ ਕੱਲ੍ਹ ਸਵੇਰੇ ਆ ਰਹੇ ਹੈ। ਮੈਂ ਅੱਜ ਸਵੇਰੇ ਚੀਮਾ ਸਾਹਿਬ ਦੇ ਸੈਸ਼ਨ ਤੇ ਵੀ ਇਹ ਕਿਹਾ ਕਿ ਠੀਕ ਹੈ, ਅਸੀਂ ਜਿਹੜੇ MP ਹੈਗੇ ਆ ਤੁਹਾਡੇ 12 ਲੋਕ ਸਭਾ 'ਚ, ਰਾਜ ਸਭਾ 'ਚ, ਅਸੀਂ ਤੁਹਾਡੇ ਸਿਪਾਹੀ ਆ, ਤੁਸੀਂ ਸਾਨੂੰ ਕੰਮ ਦੱਸੋ। ਹੁਣ ਇੱਕ ਛੋਟੀ ਜਿਹੀ ਉਦਾਹਰਨ ਲੈ, ਚੀਮਾ ਸਾਹਿਬ ਨੇ ਵੀ ਸਾਨੂੰ ਕਿਹਾ ਕੈਸ਼ ਕ੍ਰੈਡਿਟ ਲਿਮਿਟ ਦਾ, FCI ਦਾ ਜਿਹੜਾ ਵਿਆਜ ਹੈ 7.5%, ਸਾਡੇ ਤੋਂ 9, 8.75 ਲੈਂਦੇ ਸੀ। ਚਲੋ ਅਸੀਂ ਕਰ ਕਰਾ ਕੇ ਅਸੀਂ 0.75 ਘਟਾ ਦਿੱਤਾ। ਗੱਲਬਾਤ ਰਾਹੀਂ ਕਾਫੀ ਮਸਲੇ ਹੱਲ ਹੋ ਜਾਂਦੇ। ਪਿੱਛੇ ਛੋਟੀ ਜਿਹੀ ਉਦਾਹਰਨ, ਖੁੱਡੀਆਂ ਸਾਹਿਬ ਨੇ ਹਫ਼ਤਾ ਪਹਿਲੇ ਫੋਨ ਕੀਤਾ, DAP ਦੀ ਸ਼ਾਰਟੇਜ ਹੈ, DAP ਮਿਲ ਹੀ ਨਹੀਂ ਰਹੀ। ਲੇਕਿਨ ਚਲੋ, ਪਰ ਇਹਨਾਂ ਨੇ ਕਿਹਾ ਯਾਰ ਹੁਣ ਉੱਥੇ ਮੁਕਤਸਰ ਔਰ ਪਟਿਆਲਾ ਰੇਕਾਂ ਲਵਾ ਦਿਓ। ਅਸੀਂ ਜਾ ਕੇ ਬਹਿ ਗਏ, ਲਵਾਤੀਆਂ। ਇਹ ਤੇ ਰਲ ਮਿਲ ਕੇ ਹੀ ਦੇਖੋ, ਜਿਹੜਾ ਸੈਂਟਰ ਦੀਆਂ ਸਕੀਮਾਂ ਹੈ, ਉਹ ਉਹਨਾਂ ਤੋਂ ਆਪਾਂ ਨੂੰ ਲਾਭ ਲੈਣਾ ਚਾਹੀਦਾ। ਹਰ ਸਟੇਟ ਲਾਭ ਲੈ ਰਹੀ ਹੈ। ਪੋਲੀਟਿਕਸ ਆਪਣੀ ਜਗ੍ਹਾ ਹੈ, ਸੈਂਟਰ ਸਟੇਟ ਜਿਹੜਾ ਕੋਆਪਰੇਟਿਵ ਫੈਡਰਲਿਜ਼ਮ ਹੈ, PM ਬਦਲਦੇ ਰਹਿਣਗੇ, CM ਬਦਲਦੇ ਰਹਿਣਗੇ। ਆਪਾਂ ਮਨੁੱਖਤਾ ਦੀ, ਲੋਕਾਈ ਦੀ, ਪੰਜਾਬੀਆਂ ਦੀ ਭਲਾ ਕਰਨ ਲਈ ਆਪਾਂ ਉਸ ਲੜਾਈ ਵਿੱਚ ਫੰਡਸ ਨੂੰ ਨਾ ਲਿਆਈਏ। ਮੇਰਾ ਜਾਤੀ ਵਿਊ ਹੈ, ਹੋ ਸਕਦਾ ਮੈਂ ਕੋਈ ਗਲਤੀ ਕਰ ਰਿਹਾ ਹੋਵਾਂ। ਮੈਂ ਮਾਨ ਸਾਹਿਬ ਨੂੰ ਵੀ ਬੇਨਤੀ ਕਰਾਂਗਾ, ਉਹਨਾਂ ਨੂੰ ਦੱਸਿਆ ਕੀ ਕੀ ਤੁਹਾਡੀਆਂ ਔਕੜਾਂ, ਕੀ ਕੀ। ਹੁਣ DAP ਐਤਕੀ ਘੱਟ ਹੈ। ਹੁਣ ਅਸੀਂ ਅੱਜ ਹੀ ਵਿਚਾਰ ਕਰ ਰਹੇ ਹਾਂ ਖੁੱਡੀਆਂ ਸਾਹਿਬ ਨਾਲ ਵੀ ਹੁਣ ਅੱਗੇ ਇਹ ਤਾਂ ਚਲੋ ਹੋ ਗਿਆ ਰੱਬੀ, ਹੁਣ ਅਗਲੀ ਖਰੀਫ ਨੂੰ ਫਿਰ ਇਹੀ ਸਿਆਪਾ ਹੈ। ਫਿਰ ਆਪਣਾ ਇਹ ਫੋਰਟੀਫਾਈਡ ਰਾਈਸ PR 126 ਖਤਮ ਨਹੀਂ ਹੋਣਾ ਨਾ। ਉਹ ਸ਼ੈਲਰ ਕਹਿੰਦਾ 67, ਗੌਰਮੈਂਟ ਕਹਿੰਦੀ 67% ਉਹਦਾ ਪ੍ਰੋਡਿਊਸ ਆਏ, ਉਹ 67 ਨਿਕਲਦਾ ਨਹੀਂ ਹੈ। ਇਹ ਬਹੁਤ ਗੁੰਝਲਦਾਰ ਮਸਲੇ ਨੇ, ਇਸ ਕਰਕੇ ਅਸੀਂ ਚਿੰਤਨ ਸਮਾਰੋਹ ਰੱਖਿਆ।
ਸਰ, ਰੋਡ ਮੈਪ ਚਿੰਤਨ ਤਾਂ ਅੱਜ ਹੋ ਲਿਆ ਤੇ ਰੋਡ ਮੈਪ ਤਿਆਰ ਕਰਨ ਦੇ
ਦਫ਼ਤਰਾਂ ਤੋਂ ਬਾਹਰ ਕੱਲ੍ਹ ਸ਼ਾਮ ਤੱਕ ਬਣੇਗਾ। ਫਿਰ ਉਹ KPMG, invest Punjab, ਉਹ ਸਾਰੇ ਅਸੀਂ ਸਾਰੇ ਡਿਪਾਰਟਮੈਂਟਸ ਨਾਲ ਬਣਾ ਕੇ ਪੂਰਾ ਇਹਦਾ ਕਿਤਾਬ ਬਣੇਗੀ, ਉਹ ਫਿਰ CM ਸਾਹਿਬ ਨੂੰ ਔਰ ਗਵਰਨਰ ਸਾਹਿਬ ਨੂੰ ਔਰ ਸੈਂਟਰ ਨੂੰ ਵੀ ਪੇਸ਼ ਕੀਤੀ ਜਾਏਗੀ। Thank you.
Khudian ਸਾਹਿਬ, ਅੱਜ ਸੁਨੀਲ ਜਾਖੜ ਜੀ ਨੇ ਇੱਕ ਟਵੀਟ ਕੀਤਾ ਹੈਗਾ, ਜੋ ਬਠਿੰਡਾ ਦੇ ਰਾਏ ਕਲਾਂ ਦੇ ਵਿਚਕਾਰ ਫਾਇਰਿੰਗ ਕੇਸ ਹੋਇਆ, ਜੋ DAP ਝੋਨੇ ਦੀ ਖਰੀਦ ਨੂੰ ਲੈ ਕੇ ਜੋ ਹੋਇਆ ਸੀ ਉੱਥੇ, ਉਸ ਨੂੰ ਲੈ ਕੇ ਸੁਨੀਲ ਜਾਖੜ ਨੇ ਕਿਹਾ ਕਿ 2020 ਦੇ ਵਿਚਕਾਰ ਜਦ ਕਰੋਨਾ ਕਾਲ ਸੀ, ਉਸ ਵੇਲੇ ਵੀ ਸਾਰਾ ਕੰਮ ਸਹੀ ਢੰਗ ਨਾਲ ਚੱਲ ਰਿਹਾ ਸੀ ਤੇ ਇਸ ਵੇਲੇ ਸਰਕਾਰ ਸਹੀ ਢੰਗ ਨਾਲ ਕੰਮ ਨਹੀਂ ਕਰ ਰਹੀ।
ਸਰਕਾਰ ਲੱਗੀ ਹੋਈ ਹੈ, ਵੈਸੇ ਸੈਂਟਰ ਗਵਰਨਮੈਂਟ ਸਾਡਾ ਸਾਥ ਨਹੀਂ ਦੇ ਰਹੀ, ਇਸ ਕਰਕੇ ਉਡੀਕਿਆ।
ਸਨ ਨੇ ਕਿਹਾ ਕਿ ਸੈਂਟਰ ਸਾਥ ਨਹੀਂ ਦੇ ਰਹੀ ਹੈ, ਇਸ ਵਾਸਤੇ ਅਸੀਂ ਉਡੀਕ ਕਰ ਰਹੇ ਹਾਂ। ਲੇਕਿਨ ਸਭ ਤੋਂ ਵੱਡੀ ਗੱਲ ਦੀ ਹੈ, 2 ਦਿਨਾਂ ਦਾ ਸੈਸ਼ਨ ਜੋ ਹੈ ਰੱਖਿਆ ਗਿਆ ਹੈ, ਚਿੰਤਨ ਰੱਖਿਆ ਗਿਆ ਹੈ ਤੇ ਸਾਹਨੀ ਸਾਹਿਬ ਜੋ MP Sahni ਨੇ, ਉਹ ਕਹਿੰਦੇ ਨੇ ਕਿ 2 ਦਿਨਾਂ ਤੋਂ ਬਾਅਦ ਜੋ ਹੈ ਰੋਡ ਮੈਪ ਤਿਆਰ ਕੀਤੇ ਜਾਏ, ਕਿਤਾਬ ਜੋ ਹੈ ਲਿਆਈ ਜਾਏਗੀ, ਤਿਆਰ ਕੀਤੀ ਜਾਏਗੀ। ਤੇ ਸਭ ਤੋਂ ਵੱਡੀ ਗੱਲ ਹੈ, ਪੰਜਾਬ ਸਰਕਾਰ ਚਿੰਤਨ ਕਰਨ ਤੋਂ ਬਾਅਦ ਪੂਰਾ ਰੋਡ ਮੈਪ ਤਿਆਰ ਕਰੇਗੀ, ਕਿਸ ਤਰ੍ਹਾਂ ਦੇ ਨਾਲ ਜੋ ਹੈ ਅੱਗੇ ਜੇ ਪੰਜਾਬ ਨੂੰ ਲਿਆਇਆ ਜਾਵੇ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਚੌਹਾਨ, DainikSavera TV।